ਸਾਥੀਓ, ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਕਿਸੇ ਦਾ ਵੀ ਆ ਸਕਦਾ ਆ, ਪਰ ਇਸ ਮਾੜੇ ਸਮੇਂ ਦੇ ਵਿੱਚ ਅਕਸਰ ਅਸੀਂ ਕਈ ਲੋਕਾਂ ਦੀ ਗੱਲਾਂ ਨੂੰ ਦਿਲ ਤੇ ਲਾ ਕੇ ਬਹਿ ਜਾਂਦੇ ਹਾਂ। ਕਦੇ ਵੀ ਐਸੇ ਬੰਦੇ ਦੀ ਗੱਲ ਨੂੰ ਦਿਲ ਨਾਲ ਨਹੀਂ ਲਾਣਾ ਜਾਂ ਫਿਰ ਐਸੇ ਬੰਦੇ ਦੀ ਗੱਲ ਜਿਹੜੀ ਆ ਤੁਹਾਨੂੰ ਨਹੀਂ ਚੁੱਭਣੀ ਚਾਹੀਦੀ ਜਿਹੜਾ ਕਿ ਤੁਹਾਡੇ ਤੋਂ ਆਪਣਾ ਕੰਮ ਕੱਢ ਗਿਆ ਹੋਵੇ ਤੇ ਮੁੜ ਕੇ ਤੁਹਾਡੇ ਨਾਲ ਨਾ ਖੜਿਆ ਹੋਵੇ। ਕਿਉਂਕਿ ਕਾਰਨ ਪਤਾ ਕੀ ਹੈ, ਉਹ ਜਿਹੜਾ ਬੰਦਾ ਆ ਤੁਹਾਡੇ ਤੋਂ ਆਪਣਾ ਕੰਮ ਕੱਢਣ ਤੋਂ ਬਾਅਦ ਤੁਹਾਡੇ ਨਾਲ ਨਹੀਂ ਨਾ ਖੜਿਆ, ਉਹਦਾ ਜੇ ਤੁਸੀਂ ਬੈਕਗ੍ਰਾਉਂਡ ਦੇਖੋਗੇ ਨਾ, ਉਹ ਕਿਸੇ ਨਾਲ ਵੀ ਨਹੀਂ ਖੜਿਆ ਹੁੰਦਾ। ਉਹ ਨਾ ਘਰ ਦਾ ਹੁੰਦਾ, ਨਾ ਪਰਿਵਾਰ ਦਾ ਹੁੰਦਾ, ਨਾ ਕਿਸੇ ਯਾਰ ਦਾ ਹੁੰਦਾ, ਨਾ ਕਿਸੇ ਦੋਸਤ ਦਾ ਹੁੰਦਾ, ਉਹ ਕਿਸੇ ਦਾ ਨਹੀਂ ਹੁੰਦਾ। ਸੋ ਤਾਂ ਕਰਕੇ ਸਾਥੀਓ, ਇਹੋ ਜਿਹੇ ਬੰਦੇ ਬਾਰੇ ਤੁਸੀਂ ਵਿਚਾਰ ਕਰਨਾ ਛੱਡ ਹੀ ਦਿਆ ਕਰੋ। ਮਾੜਾ ਸਮਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਆ, ਕਿਹਦੀ ਜ਼ਿੰਦਗੀ ਦੇ ਵਿੱਚ ਨਹੀਂ ਆਇਆ? ਤੁਸੀਂ ਚਾਹੇ ਇਤਿਹਾਸ ਦੇਖੋ, ਚਾਹੇ ਆਪਣਾ ਮਿਥਿਹਾਸ ਦੇਖੋ, ਜਿੱਥੇ ਵੀ ਤੁਸੀਂ ਦੇਖੋਗੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮਾੜਾ ਸਮਾਂ ਆਇਆ ਹੈ। ਸੋ ਤਾਂ ਕਰਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਜ਼ਿੰਦਗੀ ਦਾ ਹਿੱਸਾ ਸਮਝੋ। ਹਾਰਦਾ ਹਮੇਸ਼ਾ ਉਹੀ ਹੈ ਜਿਹੜਾ ਡਿੱਗਣ ਤੋਂ ਬਾਅਦ ਉੱਠ ਕੇ ਭੱਜਿਆ ਨਹੀਂ, ਜਿਹੜਾ ਡਿੱਗਣ ਤੋਂ ਬਾਅਦ ਉੱਠ ਕੇ ਤੁਰਨਾ ਭੱਜਣਾ ਜਾਣਦਾ ਆ, ਹਿੰਮਤ ਰੱਖਦਾ ਆ, ਉਹ ਬੰਦਾ ਕਦੇ ਹਾਰਦਾ ਨਹੀਂ। ਸੋ ਤਾਂ ਕਰਕੇ ਪਰਮਾਤਮਾ ਵੀ ਨਾ ਇਹੋ ਜਿਹਾ ਜਿਹੜਾ ਮਾੜਾ ਸਮਾਂ ਹੁੰਦਾ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਐਸੇ ਲਈ ਲੈ ਕੇ ਆਉਂਦਾ ਆ ਕਿ ਤੁਹਾਨੂੰ ਆਪਣੇ ਪਰਾਏ ਦੀ ਪਛਾਣ ਹੋ ਜਾਵੇ। ਸੋ ਆਪਣੇ ਪਰਾਏ ਦੀ ਪਛਾਣ ਜੇਕਰ ਤੁਹਾਨੂੰ ਨਹੀਂ ਹੋਊਗੀ ਤਾਂ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ, ਅੱਜ ਤਾਂ ਤੁਹਾਡੇ ਨਾਲ ਛੋਟਾ ਜਿਹੜਾ ਧੋਖਾ ਹੋਇਆ ਤਾਂ ਕਦੇ ਵੱਡਾ ਧੋਖਾ ਵੀ ਹੋ ਸਕਦਾ ਹੈ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ ਜਿਹਦੇ ਕਰਕੇ ਤੁਸੀਂ ਜ਼ਿੰਦਗੀ ਦੇ ਵਿੱਚ ਉੱਠ ਹੀ ਨਾ ਪਾਓ। ਸੋ ਐਸੇ ਬੰਦੇ ਦਾ ਕਿਉਂ ਅਸੀਂ ਭਰੋਸਾ ਕਰੀਏ ਜਿਹੜਾ ਕਿ ਤੁਹਾਡੇ ਮਨ ਦੇ ਵਿੱਚ, ਤੁਹਾਡੇ ਪਰਿਵਾਰ ਦੇ ਵਿੱਚ ਜਾਂ ਫਿਰ ਤੁਹਾਡੇ ਸੰਗੀ ਸਾਥੀਆਂ ਦੇ ਵਿੱਚ ਨੈਗੇਟਿਵਿਟੀ ਫੈਲਾ ਰਿਹਾ ਆ। ਐਸੇ ਬੰਦੇ ਦੀ ਗੱਲਾਂ ਨੂੰ ਆਪਣੇ ਦਿਲ ਤੇ ਨਾਲ ਨਾਲੋਂ ਬਿਹਤਰ ਹੈ ਕਿ ਉਹਨਾਂ ਲੋਕਾਂ ਦਾ ਸਾਥ ਤੁਸੀਂ ਹਮੇਸ਼ਾ ਆਪਣੇ ਨਾਲ ਰੱਖੋ ਜਿਹੜੇ ਕਿ ਤੁਹਾਡੇ ਬਾਰੇ ਪੋਜ਼ਿਟਿਵ ਥਿੰਗ ਰੱਖਦੇ ਆ, ਤੁਹਾਨੂੰ ਪੋਜ਼ਿਟਿਵ ਵਿਚਾਰ ਦਿੰਦੇ ਆ ਤੇ ਹਮੇਸ਼ਾ ਹੀ ਤੁਹਾਡੇ ਨਾਲ ਔਖੇ ਸਮੇਂ ਸੌਖੇ ਸਮੇਂ ਨਾਲ ਖੜੇ ਆ। ਉਹ ਦਿਨ ਦੇਖਦੇ ਨਾ ਰਾਤ ਦੇਖਦੇ, ਹਮੇਸ਼ਾ ਤੁਹਾਡੇ ਨਾਲ ਤੁਰ ਪੈਂਦੇ ਆ। ਸੋ ਤਾਂ ਕਰਕੇ ਸਾਥੀਓ, ਤੁਹਾਡੀ ਚੋਣ ਕਰਕੇ ਹੀ ਤੁਹਾਡੀ ਜਿੱਤ ਹੁੰਦੀ ਆ ਤੇ ਤੁਹਾਡੀ ਚੋਣ ਕਰਕੇ ਹੀ ਤੁਹਾਡੀ ਹਾਰ ਹੁੰਦੀ ਆ। ਜੇਕਰ ਤੁਸੀਂ ਕਿਸੇ ਮਾੜੇ ਬੰਦੇ ਨੂੰ ਆਪਣਾ ਸੰਗੀ ਸਾਥੀ ਬਣਾਉਂਦੇ ਹੋ ਤਾਂ ਤੁਸੀਂ ਇੱਕ ਨਾ ਇੱਕ ਦਿਨ ਹਾਰਦੇ ਹੋ, ਤੇ ਜੇ ਚੰਗੇ ਬੰਦੇ ਦਾ ਵਿਚਾਰ ਤੁਸੀਂ ਆਪਣੇ ਮਨ ਦੇ ਵਿੱਚ ਲੈ ਕੇ ਤੇ ਉਸ ਪਰਮਾਤਮਾ ਦੀ ਉਸਤਤ ਦੇ ਵਿੱਚ ਰਹਿੰਦੇ ਹੋ, ਤੁਸੀਂ ਇੱਕ ਨਾ ਇੱਕ ਦਿਨ ਜਿੱਤਦੇ ਹੋ। ਸੋ ਤਾਂ ਕਰਕੇ ਸਾਥੀਓ, ਕਿਸੇ ਐਸੇ ਸ਼ਖਸ ਦੀਆਂ ਗੱਲਾਂ ਨੂੰ ਆਪਣੇ ਮਨ ਦੇ ਉੱਤੇ ਨਾ ਲਾਇਆ ਕਰੋ ਜਿਹੜਾ ਕਿ ਨਾ ਤੁਹਾਡਾ ਆ, ਨਾ ਪਰਿਵਾਰ ਦਾ ਆ, ਨਾ ਕਿਸੇ ਸੰਗੀ ਸਾਥੀ ਦਾ ਆ ਤੇ ਨਾ ਕਿਸੇ ਹੋਰ ਦਾ ਆ। ਸੋ ਤਾਂ ਕਰਕੇ ਇਹੋ ਜਿਹੇ ਬੰਦੇ ਦੀ ਗੱਲ ਨੂੰ ਦਿਲ ਨਾਲ ਨਹੀਂ ਲਾਣਾ। ਧੰਨਵਾਦ।